ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ। ਆ ਸਾਡੇ ਕੋਲ ਛੋਟੀ ਜਿਹੀ ਬੁਗਨੀ ਸੀ ਤੇ ਆਹ ਸਾਲ ਡੇਢ ਸਾਲ ਹੋ ਗਿਆ, ਜਿਹੜਾ ਵੀ ਪੈਸਾ ਬਚਦਾ ਸੀ ਕੋਈ ਦੁੱਪੜ ਧੇਲੀ ਉਹ ਅਸੀਂ ਲੈ ਆਉਣੇ ਆ, ਤੇ ਅੱਜ ਅਸੀਂ ਇਹਨੂੰ ਲੱਗੇ ਤੋੜਨ ਤੇ ਵਹਿਣੇ ਇਹਦੇ ਵਿੱਚੋਂ ਕਿੰਨੇ ਪੈਸੇ ਨਿਕਲਦੇ ਆ।
ਬੱਬੂ ਦਾ ਖਜ਼ਾਨਾ। ਕਿੰਨੇ ਕੁ ਪੈਸੇ ਨਿਕਲਦੇ।
ਮੰਮੀ ਨੇ ਕੱਪੜਾ ਪਹਿਲੇ ਹੀ ਵਿਛਾ ਘੱਤਿਆ।
ਮੈਂ ਕੱਪੜਾ ਪਹਿਲਾਂ ਵਿਛਾਤਾ ਸੀ, ਮੈਂ ਕਿਹਾ ਸਫਾਈ ਕੀਤੀ ਆ ਤੇ ਆਸੇ ਪਾਸੇ ਖਲਾਰਾ ਨਾ ਪਵੇ।
ਕਿੰਨੇ ਕੁ ਹੋਣਗੇ ਤੁਹਾਡੇ ਹਿਸਾਬ ਨਾਲ?
ਦੋ ਤਿੰਨ ਸੌ ਰੁਪਈਆ ਹੋਣਾ, ਵੇਖੋ ਦੋ ਤਿੰਨ ਸੌ ਵੀ ਹੁੰਦਾ ਕਿ ਘੱਟ ਹੀ ਹੋਣਾ, ਦੁੱਪੜਾਂ ਦੇ ਕਿੰਨੇ ਕੁ ਪਏ ਹੋਣੇ ਆ ਫਿਰ।
ਨਹੀਂ, ਦਸ ਦਸ ਵੀ ਪਾਏ ਸੀ ਅਸੀਂ।
ਦਸ ਦਸ ਪਾਏ ਫਿਰ ਹੋ ਜਾਊਗਾ ਤਿੰਨ ਚਾਰ
ਹਾਂ,
ਤੁਸੀਂ ਦੱਸੋ ਕਿੰਨੇ ਕੁ ਹੋਣਗੇ?
ਸੌ।
ਆਹੀ ਹੋਊਗਾ, ਦੋ ਤਿੰਨ ਸੌ ਹੀ ਹੋਣਾ।
ਦੋ ਤਿੰਨ ਸੌ ਹੀ ਹੋਣਾ ਪੁੱਤੂ।
ਇਹ ਕਿਹਨੂੰ ਦੋਗੇ ਫਿਰ ਟੁੱਟੇ ਪੈਸੇ?
ਫਿਰ ਆਪਾਂ ਇੰਨੀ ਪ੍ਰਾਪਰਟੀ ਆਪਣੀ ਬਣ ਜਾਣੀ, ਆਪਾਂ ਕੀ ਕਰਾਂਗੇ ਜਾਇਦਾਦ ਆਪਣੀ ਹੈ।
ਕੋਈ ਨਾ, ਫਰੂਟ ਲੈ ਕੇ ਆਵਾਂਗੇ, ਸੰਤਰੇ ਲੈ ਕੇ ਆਵਾਂਗੇ।
ਇੰਨੀ ਬਣੀ ਹੁੰਦੀ ਆ
ਤੋੜ ਦਈਏ ਯਾਰ,
ਬੱਬੂ ਦਾ।
ਹੂੰ ਵਨ
ਹਾਂ,
ਹੈ
ਪਿਆਰ ਨਾਲ
ਟੂ।
ਤੋੜ ਦਈਏ,
ਦਿਲ ਨਹੀਂ ਕਰਦਾ।
ਜੀ ਨਹੀਂ ਕਰਨਾ।
ਦਿਲ ਨਹੀਂ ਕਰਦਾ ਬੱਬੂ।
ਨਹੀਂ ਨਾ ਕਰਨ ਦਿਆ।
ਇਹ ਕਵ- ਨਾ ਮਿੱਟੀ ਬੜੀ ਵਧੀਆ ਹੈ, ਬਣੀ ਬੜੀ ਵਧੀਆ ਚੀਜ਼ ਹੈ।
ਹਾਂ
ਕਿੱਥੋਂ ਲੈ ਕੇ ਆਂਦੀ ਏਡੀ ਸੋਹਣੀ?
ਇਹ ਮੈਂ ਆਪਣੇ ਉੱਧਰੋਂ ਲੈ ਕੇ ਆਈ ਸੀ।
ਹਾਏ ਨੀ ਬੱਬੂ, ਕਿੱਡੀ ਸੋਹਣੀ ਇਹੋ ਜਿਹੀ ਦਾ।
ਉੱਥੇ ਮਟਕੇ ਵੀ ਹੈਗੇ ਆ ਦੂਜੇ ਪਾਣੀ ਵਾਲੇ ਵੀ, ਟੂਟੀ ਵਾਲੇ ਹੀ।
ਐਤਕੀ ਮਟਕਾ ਉਧਰੋਂ, ਐਤਕੀ ਮਟਕਾ ਉਧਰ ਟੂਟੀ ਵਾਲਾ ਨਾ ਲੈ ਕੇ ਆਵੀਂ, ਦੂਜਾ ਹੀ ਲੈ ਕੇ ਆਵੀਂ, ਟੂਟੀ ਲੀਕ ਹੋ ਜਾਂਦੀ ਹੈ।
ਮੈਂ ਕਿੱਦਾਂ ਲੈ ਕੇ ਆਉਂਗੀ ਬੱਸ 'ਚ?
ਆ ਮਿੱਟੀ ਬੜੀ ਵਧੀਆ ਈ।
ਹਾਂ,
ਹੂੰ, ਹਿਮਾਚਲ ਦੀ ਮਿੱਟੀ।
ਉਹ ਕੰਕਰੀਟ ਵਾਲੀ ਮਿੱਟੀ, ਉਹ ਇਹ ਪੱਕਾ ਹੀ ਬੜਾ।
ਕੰ ਕੰਕਰੀ ਕੰਕਰੀਟ ਵਾਲੀ, ਕੰਕਰੀਟ ਵਾਲੀ ਕਿਹੜੀ ਮਿੱਟੀ ਹੁੰਦੀ ਹੈ?
ਹਾਂ, ਬਜਰੀ ਬੁਜਰੀ ਵਿੱਚ ਜਿਹਦੇ ਹੁੰਦੀ ਆ ਰੇਤਾ ਰੂਤਾ।
ਆਪਾਂ ਫੋਟੋ ਫੋਟੋ ਖਿੱਚ ਲਈਏ, ਇਹਦੀ ਯਾਦਗਾਰ ਰਹਿੰਦੀ ਆ।
ਬੱਬੂ ਨੇ ਕਿਹਾ ਫੇਰ ਲੈ ਕੇ ਆ। ਵੇਖ ਬਣੀ ਕਿੱਡੀ ਸੋਹਣੀ ਆ।
ਤੋੜ ਦਈਏ ਫਿਰ,
ਤੋੜ ਦੋਗੇ ਹੁਣ ਆਪਾਂ ਕਰਨਾ।
ਚਲੋ ਇੱਕ ਦੋ ਤਿੰਨ।
ਹਾਏ ਸਦਕੇ। ਉਹ
ਓ ਵਾਓ,
ਵਾਧੂ ਨਿਕਲ ਜਾਣੇ।
ਹਾਂ,
ਪਾਣੀ ਜ਼ਿਆਦਾ ਹਨਾ।
ਇਹ ਦੁਕਾਨ ਵਾਲਿਆਂ ਨੂੰ ਦਿਓ ਨਾ, ਉਹਨਾਂ ਤੋਂ ਹੀ ਤੁਹਾਨੂੰ ਹੋਣਾ।
ਉਹ ਵੱਟੇ ਘੱਟ ਪੈਸੇ ਦਿੰਦੇ ਹੁੰਦੇ ਸੀ।
ਅੱਛਾ, ਕਿੰਨੇ ਦੇ ਦੇਣਗੇ ਕੱਢ?
ਅਸੀਂ ਬੜਾ ਭਾਣ ਬੱਬੂ, ਸਾਡੇ ਕਿਤੇ ਭਾਣ ਹੁੰਦੇ ਸੀ, ਡੱਬੇ ਭਰੇ ਹੁੰਦੇ ਸੀ ਭਾਣ ਦੇ ਅਸੀਂ ਜਦੋਂ ਸਕੂਲ ਸਾਡਾ, ਤੇ ਦੋ ਦੋ ਹਜ਼ਾਰ ਦਾ ਭਾਣ ਹੋ ਜਾਂਦਾ ਹੁੰਦਾ ਸੀ। ਬੜਾ ਭਾਣ ਅਸੀਂ ਦੇ ਕੇ ਆਉਂਦੇ ਹੁੰਦੇ ਹਾਂ ਜੀਤ ਮਨਿਆਰੀ ਵਾਲੇ ਦੀ ਦੁਕਾਨ ਤੇ।
ਲਓ ਜੀ, ਇਹ ਪੂਰਾ ਪੰਜ ਸੌ ਇਕੱਤੀ ਰੁਪਈਆਂ ਦਾ ਖਜ਼ਾਨਾ ਨਿਕਲਿਆ ਸਾਡਾ।
ਖਜ਼ਾਨਾ
ਤੇ
ਇਹ ਖਾ ਸਾਂਭੋ ਖਜ਼ਾਨਾ।
ਆ ਹੁਣ ਮੰਮੀ ਨੂੰ ਦੇ ਦੇਣੀ ਸਾਰੀ ਇਹ ਪ੍ਰਾਪਰਟੀ, ਸਾਰਾ ਪੈਸਾ।
ਕੋਈ ਨੀ ਗਾ ਆਪਾਂ ਹੁਣ ਨਾ। ਚੱਲ ਮੈਨੂੰ ਦੇ ਦੇ ਪੰਜ ਸੌ ਇਕੱਤੀ ਰੁਪਏ ਸ਼ਗਨ ਮੈਨੂੰ ਪਾ ਦੇ।
ਹਾਂ, ਤੁਸੀਂ ਲੈ ਲਓ।
ਆ ਮੇਰੀ ਗੱਲ ਸੁਣ ਪਤਾ।
ਹੁਣ ਵੱਡੀ ਬੁਗਣੀ ਲੈ ਕੇ ਆਵਾਂਗੇ, ਫਿਰ ਬਣਾਇਆ ਕਰਾਂਗੇ।
ਹਾਂ, ਵੱਡੀ ਬੁਗਨੀ ਲਿਆ, ਬੁਗਨੀ ਛੋਟੀ ਸੀ ਨਾ ਫਿਰ ਛੋਟੇ ਥੋੜੇ ਉਨੇ ਹੀ ਪੈਸੇ ਪੈਣੇ ਸੀ।
ਹੂੰ, ਪਰ ਫਿਰ ਵੀ ਉਮੀਦ ਤੋਂ ਜ਼ਿਆਦਾ ਨਿਕਲ ਆਏ ਆ।
ਹਾਂ, ਜਿੰਨੇ ਮੈਂ ਤੇ ਕਹਿੰਦੀ ਹਾਂ ਘੱਟ ਨਿਕਲਣੇ ਆ।
ਹੂੰ, ਠੀਕ ਆ, ਚਲੋ ਫੇਰ ਹੁਣ ਆਪਾਂ ਆਹ
ਹਾਂ, ਅਗਲੇ ਵਲੌਗ 'ਚ ਮਿਲਦੇ ਆ ਆਪਾਂ ਤੁਹਾਨੂੰ। ਅਗਲੀ ਗਾਂਹ ਫੇਰ ਨਵੀਂ ਬੁਗਨੀ ਲਿਆਵਾਂਗੇ ਤੇ ਤੁਹਾਨੂੰ ਵਿਖਾਵਾਂਗੇ।
ਆਹ ਦੋ ਤਿੰਨ ਸਾਲ ਲੱਗ ਜਾਣੇ ਬੁਗਨੀ ਭਰਨ ਤੇ ਹੀ।
ਨਹੀਂ ਨਹੀਂ, ਛੇਤੀ ਭਰਾਂ, ਪਹਿਲਾਂ ਭਰਾਂਗੇ ਆਪਾਂ ਕੇ ਆਪਾਂ ਇਹ ਧਿਆਨ ਨਹੀਂ ਦਿੱਤਾ ਗਾਂਹ।
ਆਹ ਆਪਾਂ ਧਿਆਨ ਨਹੀਂ ਨਾ ਦਿੱਤਾ ਅਸਲ 'ਚ, ਇਹ ਤਾਂ ਆਪਾਂ ਅਵੇਸ ਲਏ ਜੇ ਜਿਹਨੂੰ।
ਹੂੰ ਇਹ ਜਦੋਂ ਕਿਤੇ ਬੱਬੂ ਦਾ ਧਿਆਨ ਆਉਂਦਾ, ਬੱਬੂ ਸੁੱਟ ਛੱਡਦੀ, ਆਪਾਂ ਤਾਂ ਕਦੀ ਸੁੱਟੇ ਹੀ ਨਹੀਂ ਪਏ।
ਨਹੀਂ, ਮੈਂ ਬੜੇ ਪੈਸੇ ਪਾਏ ਵਿੱਚ, ਮੈਂ ਜਿੰਨਾ ਜਿੰਨਾ ਭਾਣ ਬਚਦਾ ਹੁੰਦਾ ਨਾ, ਦੋ ਚਾਰ ਰੁਪਈਏ ਸਾਰੇ ਵਿੱਚ ਹੀ ਪਾਉਂਦਾ ਲੈ ਲੈਂਦੇ।
ਹਾਂ, ਮੈਂ ਨੀ ਨਾ ਕਦੀ ਪਾਏ, ਕੋਈ ਨੀ ਪਾ ਦਿਆ ਕਰਾਂਗੇ ਗਾਂਹ।
ਠੀਕ ਹੈ।
ਹਾਂ, ਠੀਕ ਹੈ।